ਪਹਿਲਾਂ ਤੇ ਪਾਣੀ ਪੀਵਾਂ, ਫੇਰ ਕੁਛ ਖਾਣੀ ਆ, ਭੁੱਖ ਬੜੀ ਲੱਗੀ ਆ।
ਕਿੱਧਰ?
ਆ ਫਰਿੱਜ ਨਹੀਂ ਖੁੱਲਣ ਦੀ ਮੰਮੀ।
ਅੱਛਾ, ਤੈਨੂੰ ਫਰਿੱਜ ਦੇ ਪਈ ਆ, ਤੈਨੂੰ ਮੈਂ ਨਹੀਂ ਦਿਖੀ ਆਈ ਆਈ ਹੈ ਨਾ ਸੱਤ ਨਾ ਸੱਤ, ਫਰਿੱਜ ਨੂੰ ਲਾਪੀ ਤੂੰ ਜੱਫੀਆਂ ਮਾਰਨ।
ਮੰਮੀ, ਸੁੱਤੀ ਉੱਠ ਕੇ ਹੁਣ ਤੁਹਾਨੂੰ ਸਤਿ ਸ਼੍ਰੀ ਅਕਾਲ ਨਾ ਬੁਲਾਵਾਂ? ਮੈਂ ਘਰੇ ਰਹਿੰਦੀ, ਤੁਸੀਂ ਵੀ ਘਰੇ ਰਹਿੰਦੇ ਆ, ਤੁਸੀਂ ਕਿਤੇ ਯਾਤਰਾ 'ਚ ਨਹੀਂ ਗਏ।
ਅੱਛਾ, ਜਿਹੜਾ ਮੈਂ 2-3 ਦਿਨ ਵਾਂਢਿਓ ਰਹਿ ਕੇ ਆਈ, ਉਹ ਤੈਨੂੰ ਦਿਸਿਆ ਨਹੀਂ ਵੀ ਮੰਮੀ ਘਰ ਹੈਗੀ ਕਿ ਨਹੀਂ ਹੈਗੀ। ਇਹ ਨਹੀਂ ਹੁਣ ਖੁੱਲਣੀ।
ਕਿਉਂ?
ਐਵੇਂ ਨਾ ਇਹਨੂੰ ਜ਼ੋਰ ਲਾਈ ਚੱਲ, ਇਹਦੀ ਬਾਰੀ ਨਾ ਤੋੜਦੀ, ਪਰੇ ਹੋ ਹੁਣ ਇਹਦੇ ਲਾਗੋਂ। ਆਪਣੀ ਲਿਆਓ ਤਾਂ ਉਹੀ ਵਰਤੋਗੇ।
ਕੀ ਮਤਲਬ ਆ ਮੰਮੀ ਤੁਹਾਡਾ? ਇਹਨੂੰ ਕੀ ਹੋਇਆ ਵਾ? ਇਹਨੂੰ ਲੋਕ ਤੁਸੀਂ ਲਾਇਆ ਨਾ।
ਮੈਂ ਲਾਇਆ, ਮੇਰੀ ਫਰਿੱਜ ਮੈਂ ਲਾਇਆ। ਤੂੰ ਤੋੜਨੀ ਆ ਹੈ?
ਤੇ ਮੰਮੀ, ਮੈਂ ਕੁਛ ਖਾਣਾ ਨਹੀਂ ਆ?
ਖਾਣ ਦਾ ਤੈਨੂੰ ਪਤਾ ਵਾ, ਹੋਰ ਤੈਨੂੰ ਕਿਹ ਕੰਮ ਦਾ ਨਹੀਂ ਪਤਾ। ਮੇਰੀ ਗੱਲ ਸੁਣ, ਜੇ ਮੈਂ 3 ਦਿਨ ਚਲੀ ਗਈ, ਤੂੰ ਕੁੜੀ ਨੂੰ ਕਿੱਦਾਂ ਕੰਮ ਕਰ ਕਰ ਮਾਰਿਆ ਵਾ, ਉਹ ਤੇਰੀ ਜਾਨ ਨੂੰ ਰੋਣ ਡਈ ਸੀ।
ਮੰਮੀ, ਹਾਂ ਗੱਲ ਤੁਸੀਂ ਚੰਗੀ ਨਹੀਂ ਮੇਰੇ ਨਾਲ ਕਰਨ ਦੇ। ਮੈਂ ਤੁਹਾਨੂੰ ਦੱਸ ਦਿੱਤੀ ਉਹ ਆ ਫਰਿੱਜ ਖੋਲ ਦੇ, ਚੰਗੀ ਗੱਲ ਆ।
ਨਾ ਫਰਿੱਜ ਅੱਜ ਖੁੱਲਣੀ ਤੇ ਨਾ ਤੇਰੇ ਵਾਸਤੇ ਕੱਲ ਖੁੱਲਣੀ ਆ। ਆਪਣੀ ਫਰਿੱਜ ਲਿਆਓ ਤੇ ਆਪਣੀ ਫਰਿੱਜ ਵਰਤੋ, ਤੇ ਨਾ ਹੁਣ ਇੱਥੇ ਰੋਟੀ ਪਾਣੀ ਵੱਲ ਧਿਆਨ ਕਰ, ਆਪਣਾ ਸਮਾਨ ਲਿਆਓ ਤੇ ਖਾਓ। ਅਸੀਂ ਠੇਕਾ ਨਹੀਂ ਲਿਆ ਤੁਹਾਡਾ।
ਕੀ ਗੱਲ? ਅਸੀਂ ਵੀ ਘਰ ਦੇ ਓਨੇ ਮਾਲਕ ਆ ਜਿੰਨੇ ਤੁਸੀਂ ਆ।
ਅਜੇ ਨਹੀਂ ਤੂੰ ਇੰਨੀ ਮਾਲਕ ਬਣੀ ਤੇ ਨਾ ਜੇ ਚਲਾਕੀਆਂ ਕਰ, ਅਜੇ ਮਾਲਕ ਮੈਂ ਬੈਠੀ ਆ। ਇਹ ਤੋੜਨੀ ਨੀ ਗੀ, ਪੈਸਿਆਂ ਦੀ ਆਈ ਆ, ਹਰਾਮ ਦੇ ਪੈਸੇ ਨਹੀਂ ਇਹ, ਹੱਕ ਦੇ ਪੈਸਿਆਂ ਦੀ ਆਈ।
ਮੈਂ ਪਰੇ ਹੋ ਜਾਓ, ਚੰਗੀ ਗੱਲ ਆ।
ਪੇਕਿਆਂ ਤੋਂ ਲਿਆ, ਉਹਨੂੰ ਜਿੱਦਾਂ ਮਰਜ਼ੀ ਕੱਦਾ ਮਾਰ ਮਾਰ ਖੋਲੀ, ਇਹਨੂੰ ਨੀ ਹੱਥ ਲਾਉਣਾ।
ਤੁਹਾਡੇ ਨਾਲ ਤਾਂ ਮੈਂ ਬਾਅਦ ਚ ਗੱਲ ਕਰੂੰਗੀ।
ਕਰ ਲਈ ਜਿਹੜੀ ਕਰਨੀ ਤੂੰ ਬਾਅਦ ਚ, ਤੂੰ ਹੁਣੇ ਕਰਕੇ ਜਾ। ਤੈਨੂੰ ਹੁਣ ਮੈਂ ਵੇਖੀ ਕਿੱਦਾਂ ਤੇਰਾ ਨਾਸੀ ਧੂ ਦਿੰਨੀ ਆ, ਤੈਨੂੰ ਏਦਾਂ ਕਿੱਦਾਂ ਪਤਾ ਲੱਗਣਾ? ਤੂੰ ਜਿਹੜਾ ਕੁੜੀ ਨੂੰ ਮਗਰੋਂ ਇੰਨਾ ਸਤਾਇਆ ਨਾ, ਓਦਾਂ ਹੀ ਗਿਣ ਗਿਣ ਬਦਲੇ ਤੇਰੇ ਕੋਲ ਲਊਂਗੀ, ਫੇਰ ਤੈਨੂੰ ਪਤਾ ਲੱਗਣਾ। ਆਇਆ ਕਿ ਨਹੀਂ ਕੰਮ ਸੂਤ?
ਮੰਮੀ ਆ ਉਹੀ ਤੇ ਮੈਂ ਕਹਿਣ ਲੱਗੀ ਆ, ਤੁਸੀਂ ਵਾਹਵਾ ਚੰਗਾ ਕੰਮ ਸੈੱਟ ਕੀਤਾ, ਵਧੀਆ ਕੀਤਾ ਫਰਿੱਜ ਨੂੰ ਲੋਕ ਲਾ ਲਿਆ। ਨਹੀਂ ਤੇ ਇਧਰੋਂ ਆਉਂਦੀ ਭਾਬੀ, ਕਦੀ ਸੇਬ, ਕਦੀ ਕੇਲੇ, ਕਦੀ ਦੁੱਧ ਦਾ ਗਲਾਸ ਭਰ ਭਰ ਪੀਂਦੀ ਆ। ਹੁਣ ਲੱਗੂ ਨਾ ਪਤਾ ਜਦੋਂ ਅੱਗੇ ਕੁੱਖ ਨਾ ਮਿਲਣ, ਪਾਣੀ ਪੀਊ ਫੋਕਾ।
ਹੁਣ ਪੀ ਲੈ। ਹੈਂ, ਇਹਨੇ ਆਤੀ ਬੜੀ ਚੁੱਕੀ ਆ, ਇਹ ਭੂਏ ਚੜ ਗਈ, ਇਹਦਾ ਇਰਾਦਾ ਵੀ ਕਿਹੜਾ ਕੁਛ ਕਹਿਣਾ ਵਾ। ਇਹਦੇ ਚੁੱਪ ਚੱਪ ਕਰਕੇ ਬੋਲ ਬਾਲ ਕੇ ਹਟ ਜਾਂਦੀਆਂ ਮਾਵਾਂ ਧੀਆਂ।
ਹੁਣ ਹੁਣ ਵੇਖਿਆ ਕਿੱਦਾਂ ਫੂ ਫੂ ਕਰਦੀ ਅੰਦਰ ਵੜ ਗਈ ਜਾ ਕੇ। ਹੁਣ ਸਾਰੀਆਂ ਗੱਲਾਂ ਨਾ ਭਾਜੀ ਦੇ ਕੰਨਾਂ 'ਚ ਫੂਕਾਂ ਮਾਰੂਗੀ, ਦੱਸੂਗੀ ਸਾਰਾ ਕੁਝ ਵੀਰ ਨੂੰ।
ਮਾਰਦੀ ਰਹੇ, ਸਾਨੂੰ ਭਾਜੀ ਦਾ ਨਹੀਂ ਡਰ ਪਿਆ, ਸਾਨੂੰ ਉਹਦਾ ਨਹੀਂ ਪਿਆ। ਮਰਨ ਦੇਣ ਭੁੱਖੇ, ਆਪਣਾ ਹੀ ਲਿਆਉਣਗੇ ਤੇ ਖਾਣਗੇ। ਵੇਖੀ ਹੁਣ ਪਤਾ ਲੱਗਦਾ, ਨਾਲੇ ਉਹਨੂੰ ਮੁੰਡੇ ਦੀਆਂ ਅੱਖਾਂ ਉੱਗਣਗੀਆਂ। ਹੁਣ ਲਿਆਊਗਾ ਕੋ ਖਰਚੂਗਾ ਹਜ਼ਾਰ ਦੋ ਤੇ ਸੌਦਾ ਲਿਆਊਗਾ,
ਲਿਆਏ ਆਪਣਾ ਸਾਰਾ ਸਮਾਨ ਹੁਣ, ਇਹ ਸਾਰਾ ਸਮਾਨ ਮੇਰੇ ਪਿਓ ਦੀ ਕਮਾਈ ਦਾ, ਕਿਹੜਾ ਇਹਨਾਂ ਦਾ ਵਾ?
ਲੱਗੀ ਫਰਿੱਜ ਜਿਹੜੀ ਨਾ ਉਹਦੇ ਨਾਲ ਖੋਲਣਾ, ਜਿਹੜੀ ਕਰਦਨਾ।
ਕਹ ਤੋੜਨੀ?
ਆਹ ਤੋੜਨੀ, ਅੱਗੇ ਮਹਾਂ ਲਈ ਅੰਤਰੀ। ਇਹ ਕਿਹੜੀਆਂ ਚੀਜ਼ਾਂ ਲਈਆਂ ਜਾਂਦੀਆਂ, ਜਦੋਂ ਲਓ ਪਤਾ ਫੇਰ ਲੱਗਦਾ। ਇਹ ਬਣੀਆਂ ਤੇ ਬਹਿ ਗਈ ਆ ਕੇ।
ਤੇ ਕੋਈ ਨੀ, ਹੁਣ ਜਦੋਂ ਆਪਣੀਆਂ ਬਣਾਉਣੀਆਂ ਪਊ ਨਾ, ਅਲੱਗ ਪਤਾ ਜਾਊਗਾ। ਕਿੱਡੇ ਪਖੰਡ ਕਰਨ ਡਈ ਆ। ਸਵੇਰ ਦੀ ਅੰਦਰ ਵੜੀ ਆ, ਵੇਲੋ ਕਿਤੇ ਮੇਰੇ ਨਾਲ ਕੋਈ ਕੰਮ ਧੰਦਾ ਕਰਾਇਆ ਆ? ਮੈਂ ਸਵੇਰ ਦਾ ਪ੍ਰੈਸ ਟੇਬਲ ਬਾਹਰ ਕੱਢਿਆ ਵੀ ਚੱਲ ਮੀਂਹ ਮੂੰਹ ਪੈਂਦੇ ਰਹੇ, ਧੁੱਪ ਲੱਗ ਜੂਗੀ ਤੇ ਭਾਬੀ ਮੇਰੇ ਨਾਲ ਕੋਈ ਕੰਮ ਕਰਾਊਗੀ। ਨਾ, ਭਾਬੀ ਨੇ ਤਾਂ ਸ਼ਰਮ ਹੀ ਲਾਹ ਛੱਡੀ, ਵਿਹਲੀਆਂ ਖਾਣ ਗਿੱਝ ਗਈ ਭਾਬੀ।
ਉਹਨੂੰ ਤੇ ਇੰਨਾ ਨਹੀਂ ਪਤਾ ਵੀ ਚੱਲ ਬਰਸਾਤ ਵਾ, ਮੈਂ ਕੱਪੜੇ ਚੱਲ ਜੇ ਇਹਨਾਂ ਨੇ ਸੁੱਕਣੇ ਪਾਤੇ ਆ ਤੇ ਮੈਂ ਇਕੱਠੇ ਕਰਕੇ ਅੰਦਰ ਲੈ ਆਵਾਂ। ਹੈ ਤੇ ਇਹਦੇ ਖਸਮ ਦੇ ਕੱਪੜੇ ਆ ਨਾ, ਕਿਹੜੇ ਉੱਥੇ ਸਾਡੇ ਸੀ ਉਹਦੇ ਵਿੱਚ?
ਉਹ ਮੰਮੀ, ਮੈਂ ਵੀ ਹੁਣ ਬਸ ਇਦਾਂ ਹੀ ਕਰਨਾ ਵਾ, ਆਪਣੇ ਆਪਣੇ ਕੱਪੜੇ ਲਿਆ ਕੇ ਰੱਖ ਲੈਣੇ ਆ, ਆਪਣੇ ਚੱਕਣ ਨਾ ਚੱਕਣ, ਮੇਰੇ ਵੱਲੋਂ ਤੇ ਮੀਂਹ ਆਵੇ, ਹਨੇਰੀ ਆਵੇ, ਜੋ ਮਰਜ਼ੀ, ਉੱਥੇ ਗਲਣ ਸੜਨਗੇ।
ਰਹਿਣ ਦੇ ਉੱਥੇ ਹੀ ਪਏ।
ਬੜਾ ਮੈਂ ਕੀਤਾ ਕਿ ਮੇਰੀ ਭਾਬੀ ਆ, ਭਾਬੀ ਆ, ਪਰ ਭਾਬੀ ਨੇ ਮੇਰੀ ਕੋਈ ਕਦਰ ਨਹੀਂ ਨਾ ਪਾਈ। ਹੁਣ ਭਾਬੀ ਦਾ ਲਿਹਾਜ਼ ਮੈਂ ਵੀ ਨਹੀਂ ਲੈਣਾ, ਫਿਰ ਮੈਂ ਵੀ ਹੁਣ ਇਹਨੂੰ ਨਨਾਣਾ ਵਾਲੀ ਕਰਕੇ ਦੱਸੂਗੀ।
ਇਹ ਤੇ ਏਦਾਂ ਹੀ ਪੁੱਛ ਪੁੱਛ ਕਰਦਿਆਂ ਭੂਏ ਚੜ ਗਈ ਆ। ਇਹਨੂੰ ਮੈਂ ਉਦੋਂ ਨਸੀਹਤ ਦੇ ਦੇਣੀ ਸੀ। ਤੇਰੇ ਆਖਿਆ ਮੈਂ ਉਹ ਗੱਲ ਚੱਲ ਫੇਰ ਢਿੱਲੀ ਪੈ ਗਈ ਵੀ ਚੱਲ ਕੋਈ ਗੱਲ ਨਹੀਂ, ਜੇ ਕੁੜੀ ਕਹਿਣ ਡਈ ਤੇ ਮੈਂ ਮੰਨ ਲੈਨੀ ਆ। ਕੁੜੀਆ, ਉਦੋਂ ਤੂੰ ਮੇਰੀ ਪੇਸ਼ ਨਹੀਂ ਜਾਣ ਦਿੱਤੀ, ਹੁਣ ਇਹ ਨਹੀਂ ਮੇਰੀ ਜਾਣ ਦੇਣ ਦੇ, ਮੈਂ ਤੇ ਵਿੱਚ ਫਸ ਗਈ ਨਾ।
ਮੰਮੀ, ਉਦੋਂ ਤੇ ਮੈਂ ਤਾਂ ਕਿਹਾ ਵੀ ਚੱਲ ਭਾਬੀ ਦਾ ਫਰਕ ਪੈ ਗਿਆ, ਸ਼ਾਇਦ ਬਦਲ ਹੀ ਗਈ ਹੋਵੇ, ਪਰ ਭਾਬੀ ਦਾ ਮੈਨੂੰ ਕੀ ਪਤਾ ਸੀ ਆ ਤੁਹਾਡੇ ਜਾਣ ਤੋਂ ਮਗਰੋਂ ਭਾਬੀ ਦਾ ਰੂਪ ਅਸਲੀ ਮੇਰੇ ਸਾਹਮਣੇ ਆਉਣਾ ਵਾ।
ਨਹੀਂ ਰਾਜਵਿੰਦਰ, ਮੁੱਢਾਂ ਦੇ ਵਿਗੜੇ ਕਦੀ ਨਹੀਂ ਸੁਧਰਦੇ, ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਕਿਉਂਕਿ ਉਹਨਾਂ ਨੂੰ ਆਦਤ ਪਈ ਹੁੰਦੀ। ਨਾਲੇ ਤੇ ਇਹਨੂੰ ਹੁਣ ਬਹੁਤੀ ਸਖਰੈਣੀ ਬਣੀ ਆ, ਇਹਨੇ ਤਾਂ ਬਹੁਤਾ ਹੀ ਨਹੀਂ ਇਹਦਾ ਇਰਾਦਾ ਵੀ ਮੈਂ ਕੰਮ ਕਰਾਂ, ਇਹ ਲੱਗੀਆਂ ਰਹਿਣ ਮਾਵਾਂ ਧੀਆਂ, ਤਾਂ ਅਸੀਂ ਲੱਗੀਆਂ ਰਹਿੰਦੀਆਂ ਵਾਂ, ਤਾਂ ਵੀ ਨੀ ਇਹਨੂੰ ਭਲ ਪਚਣ ਡਈ ਤੇ ਫਿਰ ਮਰਨ ਦੇ ਹੁਣ ਭੁੱਖੇ।
ਉਹ ਮੰਮੀ, ਕੋਈ ਗੱਲ ਨਹੀਂ, ਹੁਣ ਵੇਖਿਓ ਕਿੱਡੇ ਇਹਦੇ ਚਾਲ ਆਥਦੇ ਆ, ਨਾਲੇ ਲੱਗ ਜੂ ਨਾ ਪਤਾ ਜਦੋਂ ਆਪਣਾ ਆਪੇ ਕਰਕੇ ਖਾਣਾ ਪਿਆ। ਹੁਣ ਆਹ ਸ਼ਾਮਾਂ ਪੈਣ ਡਈਆਂ ਨਾ, ਆਪਣੀ ਰੋਟੀ ਲਾਹੁਣੀ ਆ ਤੇ ਪਕਾ ਕੇ ਖਾ ਲੈਣੀ ਆ, ਨਾ ਇਹਨਾਂ ਜੋਗੀ ਸਬਜ਼ੀ ਬਣਾਉਣੀ ਆ।
ਕਰੂਗੀ। ਨਾ ਨਾ, ਸਬਜ਼ੀ ਬਣਾਉਣੀ ਨਹੀਂ ਅੱਜ ਅਸੀਂ। ਸਾਨੂੰ ਵੀ ਜੇ ਜੀ ਕੀਤਾ ਤਾਂ ਆਪਾਂ ਦੋਵੇਂ ਮਾਵਾਂ ਧੀਆਂ ਅੱਜ ਖਾ ਹੀ ਚਾਰ ਨਾ ਲਵਾਂਗੇ। ਖਾਵੇ ਜਿੱਥੋਂ ਮਰਜ਼ੀ, ਇਹ ਵੀ ਨਾ ਕਵੇ ਵੀ ਆਪ ਬਣਾ ਕੇ ਖਾ ਲਈ ਤੇ ਸਾਡੇ ਵਾਸਤੇ ਰਹਿਣ ਨਹੀਂ ਦਿੱਤੀ।
ਆਹੋ ਕੋਈ ਨੀ।
ਰਹਿਣ ਦੇ ਹੁਣ, ਉਹ ਵੀ ਆਣ ਕੇ ਮੰਗੂਗਾ ਜਦੋਂ ਰੋਟੀ, ਇਹਨੂੰ ਲੱਗੂਗਾ ਪਤਾ।
ਫੇਰ ਵੇਖਿਓ ਗਿੱਚੀ ਚ ਖਾਂਦੀ ਚਾਰ।
ਖਾਊਗੀ ਫੇਰ ਹੀ ਪਤਾ ਲੱਗੂਗਾ। ਉਹ ਹੀ ਹੈ ਨਾ, ਉਹਨੇ ਉਹ ਕਹਿੰਦਾ ਕੁਛ ਨੀਗਾ, ਇਹ ਛਣਕਣੇ ਛਣਕਾ ਕੇ ਦੱਸ ਦਿੰਦੀ ਆ, ਭੂਏ ਚੜੀ ਆ, ਚੱਲ ਉਹਦਾ ਇਰਾਦਾ ਚੱਲ ਟਾਈਮ ਪਾਸ ਹੋਈ ਜਾਣ ਡਿਆ।
ਵੀਰ ਉਹਨੂੰ ਹੀ ਨੀ ਮੰਮੀ ਕੁਛ ਕਹਿੰਦਾ, ਸਾਡੇ ਵਾਰੀ ਵੇਖਿਆ ਵੀਰ ਵੀ ਕਿੱਦਾਂ ਗੱਜ ਗੱਜ ਕੇ ਬੋਲਦਾ।
ਕੋਈ ਨੀ, ਗੱਜ ਲੈਂਦੇ ਕਿੰਨਾ ਕੁ ਚਿਰ ਗੱਜਣਾ।
ਉਹਦੇ ਸਾਹਮਣੇ ਆਵਾਜ਼ ਨਹੀਂ ਨਿਕਲਦੀ ਜਾ ਕੇ।
ਆ ਗਏ ਤੁਸੀਂ?
ਆਹੋ।
ਵੇਖ ਲਓ ਆਪਣੀ ਮਾਂ ਦੇ ਕਾਰਨਾਮੇ।
ਕੀ ਹੋ ਗਿਆ ਹੁਣ?
ਮੈਂ ਕੋ ਖਾਣ ਨੂੰ ਫਰਿੱਜ ਖੋਲਣੀ ਸੀ, ਨਾਲੇ ਮੈਂ ਬਣਾਉਣੀ ਸੀ ਚਾਹ, ਉਹਨੇ ਫਰਿੱਜ ਨੂੰ ਤਾਲਾ ਮਾਰਤਾ ਵਾ।
ਹਾਂ।
ਇਹ ਮੇਰੇ ਤੋਂ ਬਰਦਾਸ਼ਤ ਤੋਂ ਹੁਣ ਪਰੇ ਆ ਕੰਮ।
ਇਹ ਗੱਲ ਤੇ ਮੰਮੀ ਇੱਥੇ ਮਾਰੀ, ਫੇਰ ਇਹਨੂੰ ਤਾਲਾ ਲਾਉਣਾ।
ਘਰ ਦੀਆਂ ਨੂੰਹਾਂ ਧੀਆਂ ਨਾਲ ਕੋਈ ਏਦਾਂ ਕਰਨ ਲੱਗ ਪਏ ਨਾ ਤੇ ਮਗਰ ਕੀ ਰਹਿ ਗਿਆ ਵਾ?
ਚੱਲ ਕੋਈ ਨਹੀਂ, ਮੈਂ ਮੰਮੀ ਨਾਲ ਕਰਦਾ ਵਾਂ ਗੱਲ।
ਜੇ ਤੁਸੀਂ ਗੱਲ ਕਰਨ ਜੋਗੇ ਹੁੰਦੇ ਨਾ, ਇੱਥੋਂ ਤੱਕ ਨੌਬਤ ਨਹੀਂ ਆਉਂਦੀ। ਉਹ ਉਹਦੇ ਲਾਗੇ ਬੈਠੀ ਰਹਿੰਦੀ ਕੁੜੀ ਆਪਣੀ ਲਾਗੇ, ਤੇ ਉਹ ਕੰਨ ਭਰਦੀ ਰਹਿੰਦੀ, ਠੂਸਦੀ ਰਹਿੰਦੀ ਗੱਲਾਂ ਉਹਦੇ ਕੰਨਾਂ 'ਚ।
ਤੇ ਬਲਜੀਤ, ਜਿੰਨਾ ਕਸੂਰ ਮੰਮੀ ਦਾ ਨਾ, ਕਸੂਰ ਓਨਾ ਹੀ ਤੇਰਾ ਵੀ ਆ।
ਆਹੋ, ਹੁਣ ਮੇਰੇ ਨਾਲ ਹੀ ਲੜੀ ਜਾਇਓ। ਆਪੋ ਜਦੀ ਲੜੀ ਗਏ ਨਾ ਤੇ ਉਹਨਾਂ ਨੇ ਫਾਇਦਾ ਚੁੱਕ ਲੈਣਾ ਵਾ। ਤੇ ਉਹਨਾਂ ਨੂੰ ਜਿਹੜੀ ਗੱਲ ਕਰਨ ਵਾਲੀ ਨਾ, ਉਹ ਗੱਲ ਕਰੋ। ਮੈਂ ਕਰਦਾ ਗੱਲ, ਮੈਂ ਕਰਦਾ ਗੱਲ। ਕੱਲ ਗੱਲ ਵੀ ਕਦੀ ਕੀਤੀ ਹੈਗੀ ਕੋਈ?
ਮੈਂ ਤੇ ਗੱਲ ਕਰਦਾ ਹੀ ਆ, ਸਿਆਪਾ ਤੇ ਸਾਰਾ ਤੇਰਾ ਪੈਂਦਾ ਮੁੜ ਕੇ।
ਆਹੋ, ਹੁਣ ਮੇਰੇ ਤੇ ਸਾਰਾ ਬਲੇਮ ਲਾ ਦੋ। ਤੁਹਾਡੀ ਮਾਂ ਦਾ ਤੇ ਤੁਹਾਡੀ ਭੈਣ ਦਾ ਕੋਈ ਕਸੂਰ ਨਹੀਂ, ਨਾਲੇ ਮੈਂ ਘਰ ਦੀ ਕੋਹ ਨਹੀਂ ਲੱਗਦੀ। ਉਹ ਜਿੱਦਣ ਵਿਆਹ ਕੇ ਲਿਆਂਦਾ, ਉਦੋਂ ਤਾਂ ਤੁਸੀਂ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਤੇ ਮੁੜ ਕੇ ਤੁਹਾਡੇ ਕੋਲ ਕੱਖ ਵੀ ਨਹੀਂ ਸਰਦਾ।
ਨਾ ਮੈਂ ਕੋਈ ਗੱਲ ਵੱਡੀ ਨਿੱਕੀ ਕੀਤੀ ਤੇ ਨਾ ਮੈਨੂੰ ਲੋੜ ਹੀ ਆ। ਬਾਕੀ ਮੰਮੀ ਨੇ ਆਪਣਾ ਫਰਮਾਨ ਸੁਣਾਤਾ ਵਾ ਕਿ ਤੁਸੀਂ ਆਪਣਾ ਜੁੱਲੀ ਬਿਸਤਰਾ ਚੁੱਕੋ ਤੇ ਆਪਣੀਆਂ ਪਕਾਓ ਤੇ ਆਪਣੀਆਂ ਖਾਓ।
ਉਹ ਮੰਮੀ ਕਿੱਧਰ ਦੀ ਜੱਜ ਨਹੀਂ ਲੱਗੀ ਵੀ ਮੰਮੀ ਨੇ ਸੁਣਾਤਾ ਤੇ ਮੈਂ ਮੰਨ ਲੂੰਗੀ। ਮੈਂ ਮੰਨਣ ਵਾਲਿਆਂ ਚੋਂ ਨਹੀਂ ਹੈਗੀ ਤੇ ਨਾ ਮੈਂ ਮੰਨਣਾ ਹੀ ਆ। ਉਹ ਮੇਰਾ ਵੀ ਹੱਕ ਪੂਰਾ ਹੈਗਾ ਇਹ ਘਰ ਦੇ ਵਿੱਚ, ਜਿੰਨਾ ਤੁਹਾਡੀ ਮਾਂ ਦਾ ਤੇ ਤੁਹਾਡਾ ਵਾ।
ਹੱਕ ਤੇ ਹੈਗਾ ਵਾ, ਪਰ ਹੱਕ ਦੇ ਵਿੱਚ ਤੇ ਜ਼ਿੰਮੇਵਾਰੀ 'ਚ ਬੜਾ ਫਰਕ ਹੁੰਦਾ ਵਾ। ਕੱਲਾ ਤੂੰ ਆਪਣਾ ਹੱਕ ਨਾ ਜਤਾ, ਜ਼ਿੰਮੇਵਾਰੀ ਵੀ ਨਿਭਾ ਨਾਲ।
ਕਿਹੜੀ ਜ਼ਿੰਮੇਵਾਰੀ ਨਹੀਂ ਨਿਭਾਈ ਅੱਜ ਤੱਕ? ਉਹ ਸਾਰਾ ਦੇ ਕੰਮ ਕਰੀਦਾ, ਖਾਣ ਪੀਣ ਨੂੰ ਇਹਨਾਂ ਨੂੰ ਬਣਾ ਕੇ ਦੇਈਦਾ, ਹੋਰ ਕੀ ਕਰੀਏ?
ਇਹ ਮੈਨੂੰ ਨੀਗਾ ਭੁਲੇਖਾ, ਇਹ ਹੋਰ ਕਿਸੇ ਨੂੰ ਚਾਰੀ ਕਿ ਮੈਂ ਖਾਣ ਵਾਸਤੇ ਬਣਾ ਕੇ ਦਿੰਨੀ ਆ। ਜਦੋਂ ਵੇਖੋ ਪਖੜਾ ਮਾਰ ਕੇ ਅੰਦਰ ਬੈਠੀ ਰਹਿੰਦੀ ਆ।
ਓਦਾਂ ਰਘਬੀਰ, ਤੂੰ ਵੀ ਹੱਦ ਹੀ ਆ। ਜੇ ਤੁਸੀਂ ਮੇਰੀ ਸਾਈਡ ਲੈਣੀ ਹੋਵੇ ਤੇ ਤੁਸੀਂ ਉਹਨਾਂ ਨੂੰ ਦੱਸਣਾ ਹੋਵੇ ਪਤਾ, ਤੇ ਫੇਰ ਵੀ ਬੰਦਾ ਗੱਲ ਬਣੇ।
ਉਹ ਤੇਰੀਆਂ ਸਾਈਡਾਂ ਲੈ ਲੈ ਕੇ ਕੰਮ ਇੱਥੇ ਤੱਕ ਪਹੁੰਚਿਆ ਵਾ। ਜੇ ਤੈਨੂੰ ਵੀ ਝਿੜਕਦਾ ਤੇ ਨਾਲ ਉਹਨਾਂ ਵੀ ਝਿੜਕਦਾ ਨਾ, ਇਹ ਨੌਬਤ ਨਹੀਂ ਆਉਣੀ ਅੱਜ ਇੱਥੇ।
ਤੁਸੀਂ ਹੈ ਨਹੀਂ ਕਾਹੇ ਜੋਗੇ। ਤੁਸੀਂ ਸਿੱਧਾ ਸਿੱਧਾ ਕਹਿ ਦੋ ਵੀ ਮੈਂ ਹੈ ਨਹੀਂ ਕਾਹੇ ਜੋਗਾ। ਉਹਨਾਂ ਨੇ ਘਰੋਂ ਕੱਢ ਦਿੱਤਾ ਨਾ, ਫਿਰ ਵਜਾਇਓ ਡੰਡੇ ਬਾਹਰ ਜਾ ਕੇ।
ਆ ਹੁਣ ਤੇਰੇ ਆਖੇ ਲੱਗ ਕੇ ਮੈਂ ਮਾਂ ਦੇ ਤੇ ਭੈਣ ਦੇ ਗਲ ਪੈ ਜਾ। ਆ ਚੰਗੀ ਸੋਹਣੀ ਕਰਤੂਤ ਦੱਸਣੀ ਮੈਨੂੰ ਤੂੰ। ਉਂਝ ਮੈਂ ਮੰਮੀ ਨਾਲ ਗੱਲ ਕਰਦਾ ਵਾਂ, ਆ ਜਾ।
ਆਹ ਵੇਖੋ, ਜਾਓ ਫਿਰ, ਮੈਂ ਨਹੀਂ ਆਉਣਾ ਆਉਣਾ, ਮੈਂ ਇੱਥੇ ਰਹੂੰਗੀ ਬਾਹਰ ਹੀ ਹੁਣ।
ਖਲੋਤੀ ਰਹਿ ਫਿਰ ਇੱਥੇ ਹੀ।
ਆਹੋ, ਗੱਲ ਤੇ ਹੁਣ ਦੋ ਹੱਥ ਮੈਂ ਕਰੂੰਗੀ ਨਾ। ਤੂੰ ਤੇ ਕਾਹੇ ਜੋਗਾ ਹੈ ਹੀ ਨਹੀਂ ਤੇ ਨਾ ਤੂੰ ਹੋਣਾ ਹੀ ਆ।
ਕੀ ਬਣਾਈਏ ਅੱਜ?
ਬਣਾਉਣਾ ਕੀ ਆ, ਦੋ ਕੁ ਆਲੂ ਹੀ ਬਣਾ ਲਾ। ਅਸੀਂ ਕਿੰਨੀ ਕੁ ਸਬਜ਼ੀ ਖਾਣੀ ਮਾਵਾਂ ਧੀਆਂ ਨੇ, ਓਨੀ ਕੁ ਬਣਾਈ ਜਿੰਨੀ ਕੁ ਖਾਣੀ।
ਉਹ ਮੰਮੀ ਫਿਕਰ ਨਾ ਕਰ, ਉਨੀ ਕੀ ਬਣਾਉ।
ਸ਼ਾਬਾਸ਼ ਏ ਤੁਹਾਡੇ, ਚੰਗੀਆਂ ਮੰਮੀ ਨੇਕ ਸਲਾਹਾਂ ਦੇਣੀ ਕੁੜੀ ਨੂੰ ਤੂੰ।
ਏਦਾਂ ਹੀ ਆ, ਤੁਹਾਡੇ ਵੱਲ ਹੀ ਵੇਖ ਕੇ ਮੈਨੂੰ ਜਾਚ ਆਈ ਨੇਕ ਸਲਾਹਾਂ ਦੀ।
ਭਾਬੀ ਵੱਲ ਵੇਖ ਵੇਖ ਕੇ ਵੀਰ ਸਿੱਖ ਗਏ ਆ। ਜੇ ਉਦੋਂ ਭਾਬੀ ਕਰਦੀ ਆ, ਹੁਣ ਉਹ ਇਹੀ ਕਰਦੇ ਆ। ਸਲਾਹ ਤੇ ਸਾਰੀ ਭਾਬੀ ਨੇ ਦਿੱਤੀਆਂ ਸਾਨੂੰ।
ਅੱਛਾ, ਤੇ ਤੁਹਾਡੀ ਫਿਰ ਰਾਇ ਵਾ ਦੋਵਾਂ ਮਾਵਾਂ ਧੀਆਂ ਦੀ।
ਆਹੋ, ਸਾਡੀ ਰਹਿ ਵਾ ਮਾਵਾਂ ਧੀਆਂ ਦੀ।
ਜੇ ਵੀਰ ਭਾਬੀ ਤੁਹਾਡੇ ਨਾਲ ਰਹਿ ਆ, ਤੁਹਾਡੀ ਭਾਬੀ ਦੇ ਨਾਲ ਰਹਿ ਵਾ, ਤੇ ਫਿਰ ਸਾਡੀ ਵੀ ਤੇ ਫਿਰ ਰਹਿ ਹੀ ਆ ਨਾ ਦੋਵਾਂ ਦੀ।
ਤੂੰ ਤਾਂ ਹੁਣ ਰਹਿ ਕਰਦਾ ਨਹੀਂ, ਤੈਨੂੰ ਤਾਂ ਬੁੱਢੀ ਨਾਲ ਰਹਿ ਚਾਹੀਦੀ ਆ। ਤੈਨੂੰ ਤਾਂ ਮਾਂ ਦਾ ਦੁੱਖ ਸੁੱਖ ਪੁੱਛਣਾ ਨਹੀਂ, ਭੈਣ ਦਾ ਪੁੱਛਣਾ ਨਹੀਂ। ਹੁਣ ਅਸੀਂ ਤਾਂ ਮਾਵਾਂ ਧੀਆਂ ਨੇ ਦੁੱਖ ਸੁੱਖ ਫੋਲਣਾ ਹੋਇਆ ਨਾ।
ਚਾਬੀ ਦੋ ਫਰਿੱਜ ਦੀ ਫਿਰ।
ਮੇਰੇ ਕੋਲ ਨਹੀਂ ਹੈਗੀ ਚਾਬੀ ਚੁੱਬੀ, ਮੈਂ ਤੈਨੂੰ ਰਾਤੀ ਦੱਸ ਦਿੱਤਾ ਸੀ ਵੀ ਮੈਂ ਨਹੀਂ ਹੁਣ ਤੈਨੂੰ ਚਾਬੀ ਦੇਣੀ। ਆਪਣਾ ਸੌਦਾ ਲਿਆ ਤਾਂ ਆਪਣਾ ਵਰਤ, ਫਰਿੱਜ ਮੇਰੀ ਆਪਣੀ ਲਿਆ ਕੇ ਤੇ ਹੁਣ ਵਰਤੋ ਜਿੱਦਾਂ ਮਰਜ਼ੀ, ਜੋ ਮਰਜ਼ੀ ਉਹ ਚ ਰੱਖੋ, ਜੋ ਮਰਜ਼ੀ ਟੱਕੋ। ਸਾਡੀ ਫਰਿੱਜ ਵੱਲ ਤੁਸੀਂ ਨਾ ਵੇਖੋ ਤੇ ਤੁਹਾਡੀ ਵੱਲ ਮੈਂ ਨਾ ਵੇਖੂੰ ਹੁਣ।
ਉਹ ਮੰਮੀ, ਐਵੇਂ ਗੱਲ ਵਧਾਈ ਨਾ ਜਾਓ।
ਗੱਲ ਵਧਾਈ ਜਾਓ, ਗੱਲ ਤਾਂ ਵੱਧ ਗਈ ਆ, ਹੋਰ ਕਿੰਨੀ ਕੁ ਵਧਣੀ? ਵਧਾ ਲਾ ਹੁਣ, ਜੋ ਵੀ ਜੋ ਹੁੰਦਾ ਹੁੰਦਾ ਰਹਿਣ ਦੇ, ਹੁਣ ਨਹੀਂ ਮੈਂ ਡਰਨਾ।
ਉਹ ਫਿਰ ਪੰਚਾਇਤ ਇਕੱਠੀ ਕਰੂ, ਫਿਰ ਚੰਗੇ ਰਹੋਗੇ?
ਕਰ ਲਾ ਪੰਚਾਇਤ, ਜੋ ਮਰਜ਼ੀ ਕਰ ਲੋ।
ਉਹ ਕਾਹਤੇ ਪੰਚਾਇਤ ਇਕੱਠੀ ਕਰੂਗੀ? ਕੀ ਕਹੂਗੀ?
ਜਦੋਂ ਤੁਸੀਂ ਘਰ ਤੋਂ ਹੁਣ ਚੀਜ਼ ਦਾ ਹੱਥ ਲਾਉਣ ਦਾ ਹੱਕ ਨਹੀਂਗਾ ਤੇ ਫਿਰ ਪੰਚਾਇਤ ਇਕੱਠੀ ਹੋਣੀ ਹੈ ਇੱਥੇ?
ਨਾ ਵੀਰ, ਕਿਹੜੇ ਮੂੰਹ ਨਾਲ ਪੰਚਾਇਤ ਇਕੱਠੀ ਕਰੂਗੀ ਭਾਬੀ? ਪਹਿਲਾਂ ਮੈਨੂੰ ਇਹ ਦੱਸੋ, ਕੀ ਦੱਸੂਗੀ ਉੱਥੇ ਕਿ ਮੈਂ ਆਹ ਕੁਝ ਕਰਦੀ ਰਹੀ ਇਹਨਾਂ ਦੇ ਨਾਲ ਤੇ ਅੱਕ ਗਏ ਉਹਨਾਂ ਨੇ, ਫੇਰ ਆਹ ਕੀਤਾ ਵਾ ਮੈਂ ਸਾਡੇ ਨਾਲ।
ਇਹ ਤੇ ਫਿਰ ਮੌਕਾ ਹੀ ਦੱਸੂਗਾ ਕੌਣ ਕੀ ਆਂਦਾ ਤੇ ਕੌਣ ਕੀ ਨਹੀਂ ਆਂਦਾ। ਉਹਨੇ ਦੱਸ ਚਾਹ ਪੀਣੀ, ਤੁਸੀਂ ਫਿਰ ਇਹਨੂੰ ਜਿੰਦਰਾ ਮਾਰਿਆ, ਉਹਨੂੰ ਦੁੱਧ ਕੱਢਣਾ ਵਿੱਚੋਂ।
ਅੱਛਾ, ਚਾਹ ਦੇ ਪਈ ਆ, ਦੁੱਧ ਦੇ ਪਿਆ ਵਾ, ਤੇਰੇ ਕੋ ਨਹੀਂ ਕਿਹਾ ਗਿਆ ਵੀ ਮੰਮੀ ਨੂੰ ਦੋ ਤਿੰਨ ਦਿਨ ਉੱਥੋਂ ਆਈ ਨੂੰ ਹੋਏ ਆ, ਤੂੰ ਉਹਨੂੰ ਸੱਤ ਕੁ ਸੱਤ ਹੀ ਬੁਲਾ ਲਾ, ਹੈਂ? ਨਾ ਕਿਤੇ ਮਗਰੋਂ ਕੁੜੀ ਦੇ ਨਾਸੀ ਤੂੰ ਦੇ ਛੜਿਆ ਵਾਲਾ ਕੰਮ ਨੂੰ, ਉਦੋਂ ਨਹੀਂ ਤੈਨੂੰ ਕੋਈ ਦਿਖਿਆ, ਉਹ ਤੈਨੂੰ ਅੰਦਰੋਂ ਫੂਕ ਦੇਂਦੀ, ਤੂੰ ਬਾਹਰ ਆਣ ਕੇ ਮੇਰੇ ਨਾਲ ਲੜਨ ਲੱਗ ਪੈਂਦਾ। ਇਹ ਕਿੱਦਾਂ ਦੀ ਗੱਲ ਹੋਈ ਭਲਾ?
ਮੰਮੀ, ਮੈਨੂੰ ਗੱਲਬਾਤ ਦਾ ਨਹੀਂ ਪਤਾ। ਐਵੇਂ ਕੀ ਆਂਦੇ ਹੋ, ਲੱਸੀ ਨੂੰ ਜਿੰਨਾ ਮਰਜ਼ੀ ਰਿੜਕੀ ਜਾਵੇ, ਵਿੱਚੋਂ ਕੱਖ ਨਹੀਂ ਨਿਕਲਣਾ, ਉਹ ਗੱਲ ਤੁਹਾਡੀ ਆ। ਅਸਲ ਘਰ ਦੀ ਨੂੰਹ ਆ, ਵਿਆਹ ਕੇ ਲਿਆਂਦੀ ਆ।
ਵੀਰ, ਸਮਝਾਇਆ ਕਰੋ, ਇਹ ਗੱਲਾਂ ਭਾਬੀ ਨੂੰ ਸਮਝਾਇਆ ਕਰੋ ਵੀ ਜਿੰਨਾ ਹੀ ਲੜਾਈ ਵਧਾਈਏ ਵੱਧਦੀ ਆ, ਪਰ ਉਹ ਇੱਕ ਮੌਕਾ ਨਹੀਂ ਜਾਣ ਦਿੰਦੀ।
ਤੇ ਨਹੁੰਆਂ ਵਾਲੇ ਕੰਮ ਕਰੇ ਨਾ।
ਹੁਣ ਤੇ ਜੋ ਹੋਣਾ ਨਾ ਉਹ ਤੇ ਹੋ ਗਿਆ ਵਾ, ਹੁਣ ਜਿੰਨੀ ਲੜਾਈ ਵੱਧਦੀ ਨਾ ਵੇਖ ਲੈਂਦੇ ਕਿੰਨੀ ਕੁ ਵੱਧਦੀ ਆ।
ਉਹਨੂੰ ਬਥੇਰਾ ਸਮਝਾਉਣਾ ਵਾ, ਉਹ ਆਂਦੀ ਸਾਰਾ ਕਸੂਰ ਤੇਰਾ, ਤੂੰ ਚੁੱਕਣਾ ਦੇਣੀ ਮੰਮੀ ਨੂੰ।
ਉਹ ਵੀਰ, ਪਤਾ ਵਾ ਕਿੰਨਾ ਕੁ ਤੁਸੀਂ ਸਮਝਾਉਂਦੇ ਆ, ਜੇ ਤੁਹਾਡੇ ਸਮਝਿਆ ਸਮਝੀ ਹੁੰਦੀ ਨਾ ਤਾਂ ਅੱਜ ਆਹ ਦਿਨ ਨਹੀਂ ਤੁਹਾਨੂੰ ਵੇਖਣੇ ਪੈਣੇ।
ਉਹਨੂੰ ਤਾਂ ਨਾ ਰਘਬੀਰ ਸ਼ੁਰੂ ਤੋਂ ਹੀ ਮੱਥਿਓਂ ਦੁਖਦੀ ਆ ਜਿਹੜੀ ਗੱਲ ਆ। ਉਹਨੂੰ ਤਾਂ ਅੱਗੇ ਆ ਵੀ ਇਹਨੂੰ ਵਿਆਹ ਵੀ ਦੇਣ ਤੇ ਮਾਂ ਨੂੰ ਓਦਾਂ ਹੀ ਮਾਰ ਦੇਣਾ ਇਹਨਾਂ ਨੇ ਸਾੜ ਸਾੜ ਕੇ। ਫੇਰ ਉਹਨੇ ਕੱਲੀ ਚਦਰਾਣੀ ਨੇ ਫਿਰਨਾ ਅੰਦਰਾਂ ਬਾਹਰਾਂ ਚ। ਉਹਨੂੰ ਤੇ ਇਹ ਵੀ ਜਿਹੜਾ ਇਹਨਾਂ ਨੇ ਕੱਲ ਨੂੰ ਮਾਵਾਂ ਧੀਆਂ ਨੇ ਮਰਨਾ, ਅੱਜੋ ਹੀ ਮਰਨਾ।
ਇਹ ਮੰਮੀ ਤੁਹਾਨੂੰ ਹੋ ਗਿਆ ਵਾ ਵਹਿਮ, ਉਹਦੇ ਮਨ 'ਚ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਉਹਦਾ ਮਨ ਮਨ ਵਾ ਤੇ ਸਾਡਾ ਮਨ ਕੋਈ ਨਹੀਂਗਾ, ਹਨਾ? ਫੇਰ ਤੂੰ ਉਸੇ ਗੱਲ ਤੇ ਆਉਣਾ ਵਾ। ਤੂੰ ਜੇ ਆਇਆ ਵਾ ਫੇਰ ਉਹਦਾ ਹੀ ਹਮਾਇਤੀਆ ਬਣ ਕੇ ਆਇਆ ਵਾ।
ਮੰਮੀ, ਵੀਰ ਦਾ ਸਿਰ ਖਪਾਉਣ ਦਾ ਕੋਈ ਫਾਇਦਾ ਨਹੀਂ, ਐਵੇਂ ਆਪਣਾ ਖੂਨ ਸਾੜੀ ਜਾਣ ਡਿਆ। ਵੀਰ ਨੇ ਮੱਤ ਉਹਦੀ ਕਰਨੀ ਆ।
ਇਹ 'ਚ ਮੱਤ ਵਾਲੀ ਕਿਹੜੀ ਗੱਲ ਵਾ? ਨਹੀਂ, ਹੁਣ ਉਹਨੂੰ ਵਿਆਹ ਕੇ ਲਿਆਂਦਾ ਤਾਂ ਉਹਨੂੰ ਏਦਾਂ ਘਰੋਂ ਕੱਢ ਦਈਏ ਕਿ ਚੱਲ ਜਾ ਆਪਣੇ ਪੇਕੇ ਚੱਲ ਜਾ ਫਿਰ?
ਉਹਨੂੰ
ਫਿਰ ਉੱਥੇ ਜਾ ਕੇ ਦੱਸੂਗੀ, ਉਹ ਚਾਰ ਬੰਦੇ ਲੈ ਕੇ ਇੱਥੇ ਆਉਣਗੇ।
ਆ ਜਾਣ, ਨਾਲੇ ਮੈਂ ਉਹਨਾਂ ਨੂੰ ਕਰਤੂਤਾਂ ਦੱਸੂਗੀ ਉਹਨਾਂ ਦੇ, ਨਾਲੇ ਉਹਨਾਂ ਨੂੰ ਪਤਾ ਲੱਗੂਗੀ।
ਗਾੜੀ ਮਾਂ ਚੰਗੀ ਪੱਧਰੀ ਆ ਨਾ, ਜਿਹਨੇ ਕਰਤੂਤਾਂ ਸੁਣਨੀਆਂ ਵਾ।
ਰਵੇ ਪੱਧਰੀ, ਨਹੀਂ ਪੱਧਰੀ ਤੇ ਨਾ ਸਹੀ, ਡਰ ਨਹੀਂ ਪਿਆ ਉਹਦਾ ਸਾਨੂੰ।
ਡਰ ਨਹੀਂ ਪਿਆ।
ਵੀਰ, ਹੁਣ ਕੀ ਕਰੀਏ, ਡਰਦੇ ਰਹੀਏ, ਡਰ ਕੇ ਅੰਦਰ ਵੜ ਜਾਈਏ? ਜੇ ਉਹਦੀ ਮਾਂ ਨਹੀਂ ਨਾ ਪੱਧਰੀ ਤੇ ਫਿਰ ਅੱਗੇ ਅਸੀਂ ਵੀ ਨਹੀਂ ਪੱਧਰੇ। ਜੇ ਉਹੋ ਜਿਹੀ ਕਹੂਗੀ ਐਤਕੀ ਉਹੋ ਜਿਹੀ ਸੁਣ ਕੇ ਜਾਊਗੀ। ਅੱਗੇ ਤਾਂ ਮਾਸੀ ਜੀ ਮਾਸੀ ਜੀ ਕਹਿ ਕੇ ਇੱਜ਼ਤ ਕਰੀਦੀ ਸੀ ਨਾ, ਐਤਕੀ ਫਿਰ ਉਹ ਸਾਡੀ ਮੇਰੀ ਮਾਂ ਦੀ ਨਹੀਂ ਨਾ ਇੱਜ਼ਤ ਕਰਦੀ, ਇੱਜ਼ਤ ਭਾਬੀ ਦੀ ਮਾਂ ਦੀ ਵੀ ਨਹੀਂ ਹੋਣੀ ਇੱਥੇ।
ਮੈਂ ਕਿ ਤੈਨੂੰ ਗੱਲ ਦੱਸਾਂ, ਤੂੰ ਸਗੋਂ ਮੰਮੀ ਨੂੰ ਸਮਝਾਉਣਾ ਕਿ ਤੂੰ ਸਗੋਂ ਉਹਨੂੰ ਮੱਤਾਂ ਦੇਣੀ ਕਿ ਲੜ ਉਹਦੇ ਨਾਲ।
ਵੀਰ, ਮੈਂ ਮੰਮੀ ਨੂੰ ਬੜਾ ਸਮਝਾਇਆ ਆ, ਮੇਰੇ ਸਮਝਾਉਣ ਤੱਕ ਹੀ ਇੰਨਾ ਚਿਰ ਲੰਘਦਾ ਗਿਆ ਇਕੱਠ, ਪਰ ਹੁਣ ਮੇਰੇ ਕੰਮ ਵਸੋਂ ਬਾਹਰ ਆ।
ਨਾਲੇ ਨਾ ਮੰਮੀ ਕੋਈ ਨਿਆਣੀ ਨੀਗੀ, ਅਜੇ ਤੁਸੀਂ ਦੁਨੀਆ ਨਹੀਂ ਵੇਖੀ, ਮੈਂ ਦੁਨੀਆ ਵੇਖੀ।
ਤਾਂ ਕਹੀਏ ਦੁਨੀਆ ਵੇਖੀ ਤੇ ਫਰਿੱਜ ਦੀ ਚਾਬੀ ਦਓ ਤੇ ਕੋਈ ਲੜਾਈ ਮੁੱਕੇ ਤੇ ਚਾਹ ਚੂ ਬਣਾਵੇ ਤੇ ਮੈਂ ਵੀ ਘੁੱਟ ਚਾਹ ਪੀਣੀ ਆ।
ਮੈਂ ਨਹੀਂ ਚਾਬੀ ਦੇਣੀ, ਆਪਣਾ ਦੁੱਧ ਦੱਧ ਲਿਆਓ, ਆਪਣਾ ਦੁੱਧ ਵਰਤੋ, ਆਪਣਾ ਖੰਡ ਪੱਤੀ ਲਿਆਓ।
ਦਓ ਪੈਸੇ ਫਿਰ।
ਮੈਂ ਕਿੱਥੋਂ ਪੈਸੇ ਦੇਵਾਂ?
ਤੇ ਮੇਰੇ ਕੋਲ ਕਿੱਥੇ ਆ?
ਵੇ ਸੂਟ ਜਦੋਂ ਉਹਨੂੰ ਸੱਤ ਸੱਤ ਲੈ ਕੇ ਦੇਣਾ, ਉਦੋਂ ਤੇਰੇ ਕੋਲ ਪੈਸੇ ਹੁੰਦੇ। ਅੱਜ ਤੂੰ ਖੰਡ ਪੱਤੀ ਵਾਸਤੇ ਮੇਰੇ ਕੋਲ ਪੈਸੇ ਮੰਗਣਾ, ਮੈਨੂੰ ਕਿੰਨੇ ਕੁ ਦੇਣ ਡਿਆ?
ਤੇ ਅੱਡ ਤੁਸੀਂ ਕਰਨੇ, ਮੈਂ ਥੋੜੀ ਤੁਹਾਨੂੰ ਵਿਆਹ ਕਰਨਾ।
ਅੱਛਾ, ਹੁਣ ਤੈਨੂੰ ਪਤਾ ਲੱਗ ਗਿਆ ਵਾ। ਤੇ ਜਿੱਦਣ ਸਾਨੂੰ ਅਸੀਂ ਤੇਰੇ ਕੋਲ ਆਹਨੇ ਸਾਨੂੰ ਵੀ ਇੱਕ ਇੱਕ ਸੂਟ ਲਿਆ ਦੇ, ਉਦੋਂ ਤੂੰ ਨੰਨਾ ਨਹੀਂ ਧਰਦਾ ਹੁੰਦਾ, ਉਦੋਂ ਕਹਿੰਦਾ ਮੇਰੇ ਕੋਲ ਪੈਸੇ ਹੈ ਨਹੀਂ। ਉਹਦੇ ਵਾਸਤੇ ਸਭ ਕੁਝ ਹੈਗਾ ਸੀ।
ਜੇ ਤੁਹਾਨੂੰ ਮੈਂ ਕਿਹਾ ਮੇਰੀ ਕੁੜੀ 10,000 ਰੁਪਏ ਲੈ ਜਾਓ, ਸੂਟ ਲੈ, ਉਦੋਂ ਤੁਹਾਡੀਆਂ ਗੱਲਾਂ ਹੋ ਰਹੀ।
ਅੱਛਾ, ਆ ਮੇਰੀ ਕੁੜੀ ਦੇ ਪਾਇਆ ਗਲੋਂ ਸੂਟ ਲਵਾ ਲਿਆ, ਮੈਨੂੰ ਕਿ ਚੇਤੇ ਨਹੀਂ ਭੁੱਲੇ।
ਮੰਮੀ ਛੱਡੋ, ਕਿਉਂ ਪਿਛਲੀਆਂ ਗੱਲਾਂ ਛੇੜਨ ਡੇ ਆ? ਬਾਕੀ 10,000 ਦੀ ਗੱਲ ਕਰਦੇ ਵੀਰ, ਅਸੀਂ ਚੋਰੀ ਚਾਰੀਆਂ ਨਾ ਕਮਾਈਆਂ ਤੇ ਨਾ ਹੀ ਕਮਾਉਣੀਆਂ ਈ ਓ। ਇਹ ਤੁਹਾਡੇ ਦੋਵਾਂ ਜੀਆਂ ਦੀ ਕੰਮ ਆ ਚੋਰੀਆਂ।
ਕਮਾਉਣ ਵਾਲੀ ਕੋਈ ਗੱਲ ਨਹੀਂ ਹੈਗੀ। ਜੇ ਇਹੀ ਗੱਲ ਤੂੰ ਸਮਝਾਉਣੀ ਹੋਏ ਨਾ ਮੰਮੀ ਨੂੰ, ਤੂੰ ਤੇ ਭਾਂਬੜ ਮਚਾਉਣੀ ਆ।
ਉਹ ਕੋਈ ਭਾਂਬੜ ਨਹੀਂ ਮਚਾਉਂਦੀ। ਤੁਸੀਂ ਬਸ ਹੁਣ ਨਾ ਆਪਣਾ ਬਿਲਾ ਕਰੋ। ਸਿੱਧੀ ਗੱਲ, ਮੁੱਕਦੀ ਗੱਲ ਇੱਥੇ ਆ ਵੀ ਤੁਸੀਂ ਹੁਣ ਆਪਣਾ ਲਿਆਓ ਤੇ ਖਾਓ। ਜੇ ਰਹਿਣਾ ਵੀ ਹੈ ਤੇ ਰਹੋ, ਨਹੀਂ ਤੇ ਤਿੱਤਰ ਹੋਵੋ ਇੱਥੋਂ।
ਤੁਸੀਂ ਤੇ ਹੌਲੀ ਜਾਣਾ, ਤਿੱਤਰ ਹੋਵੋ, ਤਿੱਤਰ ਹੋਵੋ, ਤਿੱਤਰ ਗੱਲਾਂ ਨਾ ਹੋ ਜਾਣਾ। ਕੋਈ ਪੈਸਾ ਧੇਲਾ ਦੋ, ਕੋਈ ਥਾਂ ਥੂ ਵੇਖਾਂਗੇ, ਚਾਰ ਬੰਦੇ ਇਕੱਠੇ ਕਰੂੰਗਾ, ਫੇਰ ਹੀ ਹੋਊਗਾ ਤਿੱਤਰ, ਇਦਾਂ ਕਿੱਦਾਂ ਹੋ ਜਾ।
ਜਿੰਨੀ ਕੁ ਕਮਾਈ ਕੀਤੀ ਹੈ ਨਾ, ਉਨੀ ਕੁ ਜਿਹੜੀ ਮੇਰੇ ਹੱਥ ਤੇ ਰੱਖੀ, ਉਹ ਮੇਰੇ ਕੋਲ ਲੈ ਜਾ ਤੇ ਥਾਂ ਲੈ ਲਾ ਜਾ ਕੇ।
ਜਿੰਦਾ ਕੁੰਜੀ ਤੇ ਵੀਰ ਸਾਰਾ ਕੁਝ ਤੇਰੇ ਹੱਥ 'ਚ ਆ, ਤੇ ਪੈਸੇ ਮੰਗਦੇ ਨੂੰ ਤੁਹਾਨੂੰ ਸ਼ਰਮ ਨਹੀਂ ਆਉਂਦੀ ਸਾਡੇ ਕੋਲੋਂ?
ਤੇ ਜਦੋਂ ਤੁਸੀਂ ਆਖਣਾ ਦੋ ਹਿੱਸੇ ਤੁਸੀਂ ਰੱਖਣੇ, ਤੀਜਾ ਤੂੰ ਲੈ, ਮੈਂ ਤਾਂ ਫਿਰ ਪਿੱਟਣਾ ਹੀ ਆ।
ਹਾਂ, ਤੇ ਪਹਿਲਾਂ ਸਾਰੇ ਹਿੱਸਿਆਂ ਦੇ ਪੈਸੇ ਤੁਹਾਡੇ ਕੋਲ ਹੀ ਆ ਨਾ, ਤੇ ਜਾ ਕੇ ਹੁਣ ਵੇਖੋ ਕੀ ਕੁਝ ਸਾਂਭਿਆ ਤੇ ਕੀ ਕੁਝ ਨਹੀਂ, ਸਾਡੇ ਕੋਲ ਤਾਂ ਨਹੀਂ ਨਾ ਕੁਝ ਹੈਗਾ।
ਵੇਖ ਕਿੱਦਾਂ ਝਿਣਕਣ ਡਈਆਂ, ਕਿਤੇ ਵਾਰੇ ਆਉਣ ਦਿੰਦੀਆਂ ਮਾਵਾਂ ਧੀਆਂ? ਉਹਨੂੰ ਤੇ ਕੂਣ ਹੀ ਨਹੀਂ ਦਿੰਦੀਆਂ। ਉਹ ਤੇ ਕੂਣ ਜੋਗਾ ਛੱਡਿਆ ਹੀ ਨਹੀਂ। ਉਹ ਅੱਗੇ ਵੀ ਨਹੀਂ ਕੂੰਦਾ ਤੇ ਹੁਣ ਉਹਨਾਂ ਹੋਰ ਨਹੀਂ ਛੱਡਿਆ। ਹੁਣ ਬੰਦਾ ਇਹਨਾਂ ਦਾ ਕੀ ਇਲਾਜ ਕਰੇ? ਕਿੱਦਾਂ ਚਾਬੀ ਲਾਈ ਆ, ਜੇ ਹੁਣੇ ਮੈਂ ਜਾਵਾਂ ਇਹਨਾਂ ਦੇ ਗਲ ਪਵਾਂ, ਫਿਰ ਸਾਰਾ ਬਲੇਮ ਮੇਰੇ ਤੇ ਆ ਜਾਣਾ। ਉਹ ਤੇ ਅੱਗੇ ਕਹਿਣ ਡਿਆ ਮੈਂ ਬੰਦੇ ਇਕੱਠੇ ਕਰਨੇ ਆ, ਮੁੜ ਕੇ ਉਹਨਾਂ ਵੀ ਸਾਰਾ ਕਸੂਰ ਮੇਰੇ ਤੇ ਹੀ ਨਿਕਲ ਜੇ। ਇਹਨਾਂ ਨੂੰ ਤੇ ਹੁਣ ਮੈਂ ਦੱਸੂੰਗੀ ਪੰਚਾਇਤ ਦੇ ਵਿੱਚ ਹੀ।
ਠੀਕ ਆ ਮੰਮੀ ਜੀ, ਇਸ ਗੱਲ ਤੇ ਆਏ ਜੇ ਨਾ, ਹੁਣ ਪੰਚਾਇਤ ਮੈਂ ਇਕੱਠੀ ਕਰੂੰ, ਚਾਹੇ ਮਾਸੀ ਨੂੰ ਸੱਦੂੰਗਾ ਕੱਲ ਨੂੰ।
ਕਰਦਾ ਰਹੀਂ, ਜੋ ਮਰਜ਼ੀ ਕਰ ਲਾ। ਵੇ ਹੁਣ ਕਿੱਦਾਂ ਗਿਆ ਇਹ ਭੂਤਨਿਆਂ ਦੇ ਪੱਦ ਵਾਂਗੂ, ਕਿੱਦਾਂ ਮਿਰਚਾਂ ਲੱਗੀਆਂ ਈ।
ਇਹਨਾਂ ਦੇ ਕੰਮ ਹੋਇਆ ਨੇ ਆਉਣਾ ਇੱਥੇ ਮੰਮੀ।
ਹਾਂ।
ਫੋਕੀਆਂ ਧਮਕੀਆਂ ਦੇਣ ਡੇ, ਮਾਸੀ ਆਣ ਕੇ ਕੀ ਕਰ ਲੂਗੀ?
ਆਹੋ, ਮਾਸੀ ਡੀਸੀ ਲੱਗੀ ਆ। ਮੇਰੇ ਘਰ ਦਾ ਮਸਲਾ ਵਾ, ਨਜਿੱਠਾ ਚਾਹੇ ਨਾ ਨਜਿੱਠਾ, ਉਹ ਕਿੱਦਾਂ ਮੇਰੇ ਕਹੇ ਤੋਂ ਬਗੈਰ ਆ ਜਾਊਗੀ?
ਕਰਨ ਦੋ ਜੋ ਕਰਨ ਡੇ ਆ, ਦਿਮਾਗ ਟਿਕਾਣੇ ਹੁਣ ਵੇਖਿਓ ਆਉਂਦਾ ਕਿੱਦਾਂ ਵਾ। ਮੰਮੀ, ਆਹ ਸਬਜ਼ੀ ਥੋੜੀ ਆ, ਇੰਨੀ ਕੁ ਨਾਲ ਤੇ ਆਪਣਾ ਨਹੀਂ ਆ ਸਰਨਾ।
ਨਹੀਂ ਨਹੀਂ, ਇੰਨੀ ਕੁ ਨਾਲ ਕਿੱਥੇ ਸਰਨ ਡਿਆ ਵਾ। ਏਦਾਂ ਕਰ।
ਮੰਮੀ, ਮੈਂ ਕਹਿਣ ਡਈ ਆਲੂ ਉਲੂ ਕੀ ਭੁੰਨਣੇ ਆ।
ਹਾਂ।
ਚੁੱਪ ਕਰਕੇ ਲੂਣ ਵਾਲੀਆਂ ਪਰੌਂਠੀਆਂ ਲਾਹੁੰਦੇ ਆ ਤੇ ਦੁੱਧ ਦੇ ਨਾਲ ਚੁੱਪ ਕਰਕੇ ਰਾਤ ਨੂੰ ਖਾ ਕੇ ਤੇ ਸੌਂ ਜਾਂਗੇ। ਨਾਲੇ ਵੇਖਾਂਗੇ ਕੀ ਬਣਾਉਂਦੇ ਤੇ ਕੀ ਖਾਂਦੇ, ਲਾਗੇ ਇਹਨਾਂ ਨੂੰ ਪਤਾ ਜਾਊਗਾ। ਸਬਜ਼ੀ ਆਪਾਂ ਬਣਾਈ ਥੋੜੀ ਬਹੁਤੀ ਤੇ ਵਧ ਹੀ ਜਾਣੀ ਆ।
ਉਹ ਤਾਂ ਵੱਧ ਜਾਣੀ ਆ, ਤੇ ਪਰ ਹੁਣ ਰਾਤ ਨੂੰ ਪਰੌਂਠੀਆਂ ਖਾਧੀਆਂ ਚੰਗੀਆਂ ਵਾ?
ਉਹ ਮੰਮੀ, ਕੁੱਖ ਨਹੀਂ ਹੁੰਦਾ, ਆਪਾਂ ਕਿਹੜਾ ਨਿੱਤ ਖਾਈ ਦੀਆਂ, ਕਿਤੇ ਨਾ ਕਿਤੇ ਖਾ ਲਓ ਤੇ ਫਿਰ ਉਹਦੇ ਨਾਲ ਕੁੱਖ ਨਹੀਂ ਹੁੰਦਾ।
ਚੱਲ ਫਿਰ ਏਦਾਂ ਕਰ, ਆਟਾ ਥੋੜਾ ਜਿਹਾ ਲੂਣ ਵਾਲਾ ਗੁੰਨ ਲਾ, ਓਨਾ ਕੁ ਗੁੰਨੀਂ ਜਿੰਨਾ ਕੁ ਖਾਣੀਆਂ ਵਾ, ਐਵੇਂ ਨਾ ਆਵਾਂ ਗੁੰਨ ਸੁੰਨ ਕਰਕੇ ਧਰਾ ਛੱਡੀਂ ਇੱਥੇ।
ਆਟੇ 'ਚ ਨਹੀਂ ਮੰਮੀ ਲੂਣ ਪਾਉਣਾ, ਓਦਾਂ ਫੋਕਾ ਆਟਾ ਗੁੰਨ ਲੈਣੀ ਆ ਤੇ ਵਿੱਚ ਪਰੌਂਠੀ 'ਚ ਲੂਣ ਪਾ ਲਾਂਗੇ।
ਪਰ ਗੁੰਨੀਂ ਥੋੜਾ ਜਿਹਾ ਹੀ, ਓਨਾ ਕੁ ਜਿੰਨੀਆਂ ਕੁ ਖਾਣੀਆਂ ਰੋਟੀਆਂ।
ਗੁੰਨੂਗੀ ਤੇ ਮੰਮੀ ਓਨਾ ਕੁ, ਤੇ ਜੇ ਵਾਧੂ ਫਰਿੱਜ 'ਚ ਰੱਖ ਲਾਂਗੇ ਤੇ ਜਿੰਦਾ ਤੇ ਆਪਾਂ ਮਾਰ ਹੀ ਲੈਣਾ ਵਾ।
ਆਹੋ, ਚਲੋ ਉਹ ਵੀ ਗੱਲ ਠੀਕ ਵਾ। ਤੇ ਏਦਾਂ ਕਰੀਂ, ਮੈਨੂੰ ਅੰਬ ਦਾ ਅਚਾਰ ਨਾ ਦੇਈਂ, ਮੈਨੂੰ ਨਿੰਬੂ ਦਾ ਅਚਾਰ ਦੇਈਂ ਨਾਲ।
ਉਹ ਕੋਈ ਨਹੀਂ ਮੰਮੀ, ਨਿੰਬੂ ਦਾ ਅਚਾਰ ਲੈ ਲਈਂ ਤੂੰ। ਏਦਾਂ ਕਰੋ, ਆ ਰੱਖੋ ਦੁੱਧ ਦੁੱਧ ਜਿਹੜਾ ਕੋਈ ਗਰਮ ਕਰਨਾ ਕਰੀਏ ਤੇ ਆਪਣੀਆਂ ਪਕਾਈਏ ਤੇ ਖਾਈਏ। ਆ ਵੇਖਿਓ ਰਾਤ ਨੂੰ ਨਾ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ ਦੋਵਾਂ ਜੀਆਂ ਦੀ, ਤੇ ਲਾਗੇ ਨੂੰ ਪਤਾ ਜਾਊਗਾ ਵੀ ਸਾਡੇ ਨਾਲ ਵਿਗਾੜ ਕੇ ਕੀ ਕੁਝ ਝੱਲਣਾ ਪੈਣਾ ਈ ਇਹਨੂੰ।
ਕੋਈ ਨਹੀਂ, ਇਹਨਾਂ ਨੂੰ ਹੁਣ ਪਤਾ ਫੇਰ ਹੀ ਲੱਗਣਾ ਵਾ। ਲਿਆ ਫੜਾ ਮੈਨੂੰ ਪਤੀਲਾ, ਵੇਖਾਂ ਮੈਂ।
ਆਟਾ ਮੰਮੀ ਤੁਸੀਂ ਗੁੰਨ ਦਿੰਦੇ ਹਾਂ ਜਾਂ ਮੈਂ ਰੋਟੀਆਂ ਲਾਹ ਲੂੰਗੀ।
ਚੱਲ ਲਿਆ, ਵੇਖ ਲਾ ਫਿਰ, ਲਿਆ ਮੈਂ ਹੀ ਗੁੰਨ ਦਿੰਨੀ ਆ।
ਛਾਣ ਦਿੰਨੀ ਆ ਮੈਂ।
ਲਿਆ।
ਥੋੜਾ ਹੀ ਪਾਵੀਂ।
ਕੋਈ ਨਹੀਂ, ਥੋੜਾ ਹੀ ਪਾਉਂਗੀ।
ਹੁਣ ਤਾਂ ਅੰਦਰ ਵੜੇ, ਉਹਨਾਂ ਦਾ ਇਰਾਦਾ ਹੋਣਾ ਵੀ ਅੱਗੇ ਪਕਾ ਕੇ ਦੇ ਦਿੰਦੇ ਆ, ਹੁਣ ਵੀ ਇਹਨਾਂ ਨੇ ਪਕਾ ਕੇ ਹੀ ਦੇ ਦੇਣੀਆਂ। ਉਹ ਇਸੇ ਪੈਮ ਚ ਵੜ ਗਏ ਅੰਦਰ।
ਕੋਈ ਨਹੀਂ।
ਬੜਾ ਵਾ, ਕਿੰਨੀਆਂ ਕੁ ਖਾਣੀਆਂ, ਇੱਕ ਇੱਕ ਦੋ ਦੋ ਰੋਟੀਆਂ ਖਾਣੀਆਂ।
ਆ ਲੋ।
ਹਾਂ, ਆਪੇ ਕਰੇ ਤੇ ਪਕਾਵੇ ਤੇ ਖਾਵੇ, ਪਤਾ ਲੱਗੇ ਇਹਨੂੰ। ਇਹਨੂੰ ਭਾਲੀ ਨਹੀਂ ਪਚੀ ਇਹਨੂੰ ਲੰਗਰ ਖਾਂਦੀ ਨੂੰ।
ਪਾਣੀ ਇੱਥੇ ਹੀ ਪਾ ਦਿੰਨੀ ਆ।
ਰਾਜੂ, ਪੱਕ ਗਈਆਂ ਰੋਟੀਆਂ?
ਹਾਂ ਵੀਰ, ਪਕਾ ਲੀਆਂ।
ਕੀ ਬਣਾਇਆ?
ਬਣਾਇਆ ਤੇ ਆਪਾਂ ਕੁਛ ਨਹੀਂ, ਅਸੀਂ ਤੇ ਲੂਣ ਵਾਲੀਆਂ ਪਰੌਂਠੀਆਂ ਦਹੀਂ ਦੇ ਨਾਲ ਖਾ ਲੀਆਂ ਵਾ ਮੈਂ ਤੇ ਮੰਮੀ ਨੇ।
ਅੱਛਾ, ਤੇ ਮੇਰੀਆਂ ਉੱਥੇ ਰੱਖੀਆਂ ਵਾ?
ਤੁਹਾਡੀਆਂ ਨਹੀਂ ਪਕਾਈਆਂ। ਤੁਸੀਂ ਜੋ ਖਾਣਾ ਬਣਾਓ ਤੇ ਖਾਓ, ਭਾਬੀ ਨੂੰ ਕਹੋ ਜਾ ਕੇ, ਅਸੀਂ ਆਪਣੇ ਜੋਗੀ ਪਕਾ ਕੇ ਰੋਟੀ ਖਾ ਲਈ ਆ।
ਲੈ, ਇਹ ਕਿਦਾਂ ਦੀ ਗੱਲ ਹੋਈ? ਤੁਸੀਂ ਪਕਾ ਲੀਆਂ ਆਪਣੇ ਜੋਗੇ ਤੇ ਅਸੀਂ ਉਧਰੋਂ ਵੱਖਰੀਆਂ ਪਕਾਈਏ ਹੁਣ?
ਤੇ ਭਾਬੀ ਨੂੰ ਕਹਿ ਦੋ ਨਾ ਜਾ ਕੇ, ਤੁਹਾਨੂੰ ਇੱਕ ਵਾਰੀ ਮੰਮੀ ਨੂੰ ਸਮਝਾਇਆ, ਤੁਹਾਨੂੰ ਸਮਝ ਨਹੀਂ ਲੱਗਦੀ। ਤੇ ਬਾਕੀ ਇੱਕ ਗੱਲ ਹੋਰ ਆ ਨਾਲ ਹੀ, ਮੈਂ ਰਸੋਈ ਐਨ ਸਵਾਰ ਕੇ ਚੱਲੀ ਆ, ਤੇ ਜਦੋਂ ਭਾਬੀ ਨੂੰ ਕਹੋ ਰੋਟੀ ਪਕਾਉਣੀ ਨਾ ਤੇ ਏਦਾਂ ਦੀ ਰਸੋਈ ਚਾਹੀਦੀ ਏ ਨਾ ਵੀ ਖਲਾਰਾ ਪਾ ਕੇ ਚੱਲ ਜੇ।
ਚੰਗੀ ਗੱਲ ਕੀਤੀ ਏ ਤੂੰ।
ਨਹੀਂ ਤੇ ਇਹ ਵੇਖ ਲਓ, ਪਤਾ ਹੀ ਆ ਤੁਹਾਨੂੰ ਮੰਮੀ ਦਾ, ਗੈਸ ਚੁੱਲ੍ਹਾ ਚਕਾ ਕੇ ਉੱਥੇ ਕਮਰੇ 'ਚ ਰਖਾ ਦੇਣਾ ਹੀ ਆ।
ਖਾਧੀਆਂ ਲੂਣ ਵਾਲੀਆਂ ਤੁਸੀਂ। ਆ ਸਬਜ਼ੀ ਤੇ ਕਿੰਨੀ ਸੀ ਵਿੱਚ ਇਹਦੇ?
ਆ ਤੇ ਸਵੇਰ ਦੀ ਪਈ ਆ ਜਿਹੜੀ ਹੈਗੀ ਭੋਰਾ।
ਕੋਈ ਨਹੀਂ, ਲੋੜ ਤੇ ਮੇਰੀ ਪੈਣੀ ਆ।
ਵੀਰ, ਜਦੋਂ ਪਊ ਨਾ ਵੇਖੀ ਜਾਊਗੀ, ਸਾਨੂੰ ਨਹੀਂ ਪੈਂਦੀ ਕਿਸੇ ਦੀ ਲੋੜ। ਹਾਂ, ਲੋੜ ਪੈਣੀ, ਲੋੜ ਪੈਣੀ ਕਰਦੇ ਰਹਿੰਦੇ ਆ। ਇੰਨਾ ਡਰਾਵਿਆਂ ਤੋਂ ਅੱਗੇ ਕਹਿ ਦੇਣਾ ਵੀ ਚੱਲ ਹੋਊ, ਕੋਈ ਨਹੀਂ, ਕੋਈ ਨੀ, ਹੁਣ ਤੁਹਾਨੂੰ ਲੱਗ ਪਤਾ ਜਾਊਗਾ। ਨਾਨੀ ਨੀ ਨਾ ਚੇਤੇ ਆਈ, ਤੁਸੀਂ ਵੀ ਕੀ ਯਾਦ ਕਰੋਗੇ। ਆਹ ਸਬਜ਼ੀ ਕੱਢ ਕੇ ਫਰਿੱਜ 'ਚ ਰੱਖ ਦੇਣੀ, ਖਵਾਉਂਦੇ ਤੁਹਾਨੂੰ ਆ ਵੀ ਜਰਾ।
ਨਾ ਇੱਥੇ ਬੈਠੀ ਟੀਵੀ ਵੇਖੀ ਜਾਨੀ ਆ, ਉੱਠ ਲੰਗਰ ਟੁੱਕ ਪਕਾ, ਮੈਨੂੰ ਭੁੱਖ ਲੱਗੀ ਆ।
ਜਦੋਂ ਰਸੋਈ 'ਚ ਵੱਜਾ ਤਾਲਾ ਤੇ ਨਾਲੇ ਹੁਣ ਉਹ ਪਕਾਉਣ ਹੀ ਡਈ ਆ, ਉੱਥੋਂ ਤੁਸੀਂ ਵੀ ਖਾ ਲਓ, ਉੱਥੋਂ ਦੋ ਰੋਟੀਆਂ ਮੈਂ ਲੈ ਕੇ ਖਾ ਲੂੰਗੀ।
ਇਹ ਵਹਿਮ ਕੱਢ ਦੇ ਮਨ ਚੋਂ ਫਿਰ ਹੁਣ, ਉਹਨਾਂ ਪਕਾ ਕੇ ਖਾ ਲੀਆਂ ਵਾ।
ਹੈਂ?
ਆਹੋ।
ਤੁਹਾਡੇ ਜੋਗੀਆਂ ਨਹੀਂ ਲਾਈਆਂ?
ਅਗਲਿਆਂ ਦੇ ਸਾਨੂੰ ਨਹੀਂ ਲੋੜ ਕੋਈ ਤੁਹਾਡੇ ਜੋਗੀਆਂ ਲਾਉਣ ਦੀ, ਪਕਾਓ ਤੇ ਖਾਓ।
ਚਲੋ ਠੀਕ ਆ ਫਿਰ, ਹੁਣ ਸਵੇਰੇ ਪੰਚਾਇਤ ਹੀ ਗੱਲ ਕਰੂਗੀ ਜਾਂ ਕੋਈ ਸਾਂਝਾ ਰਿਸ਼ਤੇਦਾਰ ਸੱਦੂਗੀ ਨਾ, ਇਹਨਾਂ ਨੂੰ ਮੈਂ ਪੁਛਾਉਂਗੀ ਚੰਗੀ ਤਰ੍ਹਾਂ ਵੀ ਜਾਂ ਇਹਨਾਂ ਨੇ ਫਰਿੱਜ ਨੂੰ ਤਾਲਾ ਕਿਉਂ ਮਾਰਿਆ। ਜੇ ਇਹਨਾਂ ਨੇ ਪਕਵਾਉਣੀ ਆ ਰੋਟੀ, ਅਸੀਂ ਖਾਣੀ ਆ ਨਾ, ਫਿਰ ਫਰਿੱਜ ਇਹਨਾਂ ਨੂੰ ਖੋਲਣੀ ਪੈਣੀ। ਮੈਂ ਤੇ ਸ਼ਾਮਾਂ ਦੀ ਚਾਹ ਵੀ ਨਹੀਂ ਪੀਤੀ, ਮੈਨੂੰ ਤਾਂ ਉਹ ਵੀ ਬੜਾ ਗੁੱਸਾ ਵਾ।
ਉਹ ਜਦੋਂ ਕਿਸੇ ਨੂੰ ਸੱਦਣਾ ਹੋਊਗਾ ਸੱਦ ਲਈਂ, ਹੁਣ ਸਭ ਕੁਝ ਖੁੱਲਾ ਵਾ, ਫਰਿੱਜ ਵੀ ਖੁੱਲੀ ਆ ਔਰ ਰਸੋਈ ਵੀ ਖੁੱਲੀ ਆ। ਜਾ ਮੁੱਠ ਆਟਾ ਗੁੰਨ, ਰੋਟੀਆਂ ਲਾ।
ਅੱਛਾ, ਅਗਲੀਆਂ ਨੇ ਫੇਰ ਤਾਲਾ ਮਾਰ ਕੇ ਲੈ ਗਈਆਂ ਹੋਣੀਆਂ, ਚਾਬੀ ਉਹਨਾਂ ਦੇ ਕੋਲ ਵਾ। ਮੈਨੂੰ ਬਹੁਤੀਆਂ ਗੱਲਾਂ ਕਰਨ ਦੀ ਲੋੜ ਨਹੀਂ। ਮੇਰੇ ਕੋਲ ਨਹੀਂ ਨਾ ਰੋਟੀਆਂ ਪੱਕਦੀਆਂ ਤੇ ਨਾ ਮੇਰੇ ਕੋਲ ਆਟਾ ਗੁੱਝਦਾ ਵਾ। ਮੈਂ ਤੇ ਰੋਟੀ ਖਾਣੀ ਨਹੀਂ ਆ। ਤੁਸੀਂ ਜਾ ਕੇ ਤੇ ਜਾਂ ਗੁਰਦੁਆਰੇ ਖਾ ਲਓ ਤੇ ਜਾਂ ਕੇ ਹੋਟਲ ਤੋਂ ਖਾ ਲਓ।
ਸ਼ਾਬਾਸ਼ ਏ ਤੇਰੇ।
ਜੇ ਹੋ ਸਕੇ ਤੇ ਛੋਲੇ ਪੂਰੀਆਂ ਮੇਰੇ ਵਾਸਤੇ ਵੀ ਲਾਇਓ, ਮੇਰੇ ਕੋਲ ਨਹੀਂ ਪੱਕਦੀਆਂ।
ਇਹੋ ਜਿਹੇ ਤੇਰੇ ਕਿਹੜੇ ਛੋਲੇ ਪੂਰੀਆਂ ਲਾਉਂਦੇ?
ਹੋਟਲਾਂ 'ਚ ਤਾਂ ਸਭ ਕੁਝ ਮਿਲਦਾ ਵਾ, ਬਹੁਤੇ ਪਖੰਡ ਕਰਨ ਦੀ ਲੋੜ ਨਹੀਂ। ਜਾਂ ਤੇ ਫਿਰ ਆਪਣੀ ਭੈਣ ਨੂੰ ਕਹਿ ਲਾ ਦੇ ਮੈਨੂੰ ਵੀ।
ਚੰਗਾ ਫਿਰ ਬੈਠੀ ਰਹਿ ਭੁੱਖੀ, ਮੈਂ ਖਾਣ ਚੱਲਿਆ ਈ ਓ।
ਆ ਤੇ ਮੈਂ ਬੈਠੀ ਰਹੂੰਗੀ, ਮੈਂ ਮਰ ਨਹੀਂ ਚੱਲੀ।
ਆਹੋ।
ਪਾਣੀ ਹੈਗਾ ਵਾਧੂ।
ਪਖੰਡ ਫੜਿਆ ਵਾ।
ਉਹ ਤੇ ਫੱਕਾ ਮਾਰੂ ਖੰਡ ਦਾ ਤੇ ਨਾਲੇ ਪੀਊਂਗੀ ਪਾਣੀ ਤੇ ਮੇਰਾ ਤੇ ਗੁਜ਼ਾਰਾ ਹੋ ਜਾਣਾ ਵਾ।